ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਕਰੀਏ ਅਪਡੇਟ ਸ਼ੁਰੂ ਫਿਰ, ਕੀ ਅਪਡੇਟ ਹੈਗੀ ਆ? ਖਾਸ ਕਰਕੇ ਸਭ ਦੀਆਂ ਨਿਗਾਹਾਂ ਪੰਜਾਬ ਯੂਨੀਵਰਸਿਟੀ ਤੇ ਉਹ ਤੋਂ ਬਾਅਦ ਪੰਜਾਬ ਦੀ ਔਰ ਇੰਡੀਆ ਦੀ, ਭਾਰਤ ਦੀ, ਔਰ ਜਿਹੜਾ ਬੰਬ ਬਲਾਸਟ ਹੋਇਆ ਦਿੱਲੀ ਦੇ ਵਿੱਚ, ਉਹਦੀਆਂ ਕੋਈ ਤਾਰਾਂ ਜੁੜੀਆਂ ਕਿਸੇ ਪਾਸੇ ਜੀ?
ਬਿਲਕੁਲ, ਸਭ ਤੋਂ ਪਹਿਲਾਂ ਗੱਲ ਪੰਜਾਬ ਯੂਨੀਵਰਸਿਟੀ ਦੀ। ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ 10 ਤਰੀਕ ਨੂੰ ਵੱਡਾ ਪ੍ਰਦਰਸ਼ਨ ਹੋਇਆ ਸੀ, ਪਰ ਉਸ ਤੋਂ ਬਾਅਦ ਫਿਰ ਜਦੋਂ ਪੰਜਾਬ ਯੂਨੀਵਰਸਿਟੀ ਦੇ ਵੀਸੀ ਜਿਹੜੇ ਨੇ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਪ੍ਰਦਰਸ਼ਨ ਵੱਡਾ ਹੋ ਗਿਆ, ਪ੍ਰੈਸ਼ਰ ਸੀ, ਸਰਕਾਰ ਨੂੰ ਵੀ ਲੱਗਿਆ, ਕੇਂਦਰ ਨੂੰ ਵੀ, ਕਿ ਇਹ ਹੋਰ ਵੱਡਾ ਪ੍ਰਦਰਸ਼ਨ ਹੋ ਜਾਏਗਾ ਤੇ ਅੱਗੇ 2027 ਦੀ ਬੀਜੇਪੀ ਪੰਜਾਬ 'ਚ ਤਿਆਰੀ ਵੀ ਕਰ ਰਹੀ ਹੈ, ਉਹਨਾਂ ਨੂੰ ਲੱਗਿਆ ਕਿ ਸਾਡਾ ਵੋਟ ਬੈਂਕ ਵੀ ਖਰਾਬ ਹੋਏਗਾ। ਤੇ ਇਸ ਕਰਕੇ ਅੱਜ ਇੱਕ ਮੀਟਿੰਗ ਸੀ ਜਿਸ ਦੇ ਵਿੱਚ ਜਿਹੜੇ ਵਾਈਸ ਚਾਂਸਲਰ ਨੇ ਉਹਨਾਂ ਦੇ ਨਾਲ ਇੱਕ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਮੈਂਬਰ ਨੇ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਤਾਂ ਇਹ ਮੁਲਾਕਾਤ ਦਾ ਨਤੀਜਾ ਤਾਂ ਭਾਵੇਂ ਕੋਈ ਨਹੀਂ ਨਿਕਲਿਆ, ਪਰ ਯੂਨੀਵਰਸਿਟੀ ਦੇ ਵੀਸੀ ਨੇ ਕਿਹਾ ਕਿ ਅਸੀਂ ਜਿਹੜਾ ਸੈਨੇਟ ਚੋਣਾਂ ਦੀ ਮੰਗ ਹੋ ਰਹੀ ਹੈ ਉਹਦਾ ਸ਼ਡਿਊਲ ਜਿਹੜਾ ਏ ਅਸੀਂ ਉਪ ਰਾਸ਼ਟਰਪਤੀ ਨੂੰ ਭੇਜ ਦਿੱਤਾ। ਭੁਪਿੰਦਰ, ਦੇਸ਼ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਉਸ ਤੇ ਸਾਈਨ ਕਰਨੇ ਹੁੰਦੇ ਨੇ, ਉਸ ਦੀ ਪ੍ਰਵਾਨਗੀ ਦੇਣੀ ਹੁੰਦੀ ਹੈ। ਤੇ ਇਹ ਮਾਮਲਾ ਹੁਣ ਦਾ ਨਹੀਂ, ਇਹ 1 ਸਾਲ ਦਾ ਏ। ਅਕਤੂਬਰ 2024 ਦੀਆਂ ਡਿਊ ਨੇ ਸੈਨੇਟ ਚੋਣਾਂ, 1 ਸਾਲ ਹੋ ਗਿਆ ਹੋਈਆਂ ਨਹੀਂ ਹੈਗੀਆਂ ਤੇ ਇਸੇ ਨੂੰ ਲੈ ਕੇ ਪ੍ਰੋਟੈਸਟ ਸੀ। ਤੇ ਉਸ ਤੋਂ ਬਾਅਦ ਫਿਰ ਸੈਨੇਟ ਹੀ ਭੰਗ ਕਰਤੀ, ਫਿਰ ਉਹ ਵਾਪਸ ਕਰਾਈ, ਕਹਿੰਦੇ ਠੀਕ ਹੈ ਜੀ ਬਹਾਲ ਕਰ ਦਿੰਦੇ ਆ ਸੈਨੇਟ, ਪੁਰਾਣਾ ਸਿਸਟਮ ਰਹੇਗਾ 91 ਮੈਂਬਰਾਂ ਵਾਲਾ ਹੀ। ਪਰ ਹੁਣ ਉਹਦੀਆਂ ਚੋਣਾਂ ਹੋਣੀਆਂ ਨੇ, ਉਹ ਚੋਣਾਂ ਨਹੀਂ ਹੋ ਰਹੀਆਂ, ਲੋਕਤੰਤਰਿਕ ਢੰਗ ਦੇ ਨਾਲ ਉਹ ਚੁਣੀ ਜਾਂਦੀ ਹੈ। ਤਾਂ ਅੱਜ ਵੀਸੀ ਨੇ ਕਿਹਾ ਕਿ ਅਸੀਂ ਚੋਣਾਂ ਦੇ ਲਈ ਸ਼ਡਿਊਲ ਭੇਜ ਦਿੱਤਾ ਕਿ ਅਗਲੇ ਸਾਲ ਦੇ ਵਿੱਚ ਹੋ ਜਾਣਗੀਆਂ ਚੋਣਾਂ ਸ਼ੁਰੂਆਤ ਦੇ ਵਿੱਚ ਹੀ, ਕਿਉਂਕਿ ਹੁਣ ਨਵੰਬਰ ਚੱਲਦਾ, ਦਸੰਬਰ ਤੇ ਉਸ ਦੇ ਲਈ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜਿਹੜੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਮੈਂਬਰ ਨੇ, ਵਿਦਿਆਰਥੀ ਨੇ, ਉਹ ਕਹਿੰਦੇ ਕਿ ਨਹੀਂ, ਅਸੀਂ ਜਦ ਤੱਕ ਸਾਨੂੰ ਲਿਖਤੀ ਤੌਰ ਤੇ ਭਰੋਸਾ ਨਹੀਂ ਦਿੱਤਾ ਜਾਂਦਾ ਤੇ ਦੂਜਾ ਜਦ ਤੱਕ ਉਧਰੋਂ ਸਿਗਨੇਚਰ ਹੋ ਕੇ ਸ਼ਡਿਊਲ ਓਕੇ ਨਹੀਂ ਹੋ ਜਾਂਦਾ, ਭਾਵ ਕਿ ਨੋਟੀਫਿਕੇਸ਼ਨ ਨਹੀਂ ਹੋ ਜਾਂਦਾ। ਠੀਕ ਹੈ ਤੁਸੀਂ ਕਹਿ ਦਿਓ ਕਿ ਅਸੀਂ 5 ਜਨਵਰੀ ਨੂੰ, 10 ਜਨਵਰੀ ਨੂੰ ਚੋਣਾਂ ਕਰਾਉਣੀਆਂ ਨੇ, ਪਰ ਉਹਦਾ ਨੋਟੀਫਿਕੇਸ਼ਨ ਤਾਂ ਹੋਵੇ ਨਾ। ਸਿਰਫ ਅਸੀਂ ਵਰਬਲੀ ਗੱਲ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਤਾਂ ਇਹ ਕਹਿ ਦਿੱਤਾ ਗਿਆ ਕਿ ਜਦੋਂ ਤੱਕ ਹੁਣ ਲਿਖਤੀ ਤੌਰ ਤੇ ਭਰੋਸਾ ਨਹੀਂ ਮਿਲਦਾ ਤੇ ਦੂਜਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੂਗਾ। ਤਾਂ ਸਿੱਧੇ ਤੌਰ ਤੇ ਲੜਾਈ ਆਰ ਪਾਰ ਦੀ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਜਿਹੜਾ ਹੈ ਉਹ ਕੰਟੀਨਿਊ ਰਹੇਗਾ। ਦੂਜੀ ਵੱਡੀ ਖਬਰ ਜਿਹੜੀ ਦਿੱਲੀ ਬਲਾਸਟ ਦੇ ਨਾਲ ਜੁੜੀ ਹੋਈ, ਦਿੱਲੀ ਬਲਾਸਟ ਦੇ ਵਿੱਚ ਮੌਤਾਂ ਦੀ ਗਿਣਤੀ ਹੁਣ 12 ਹੋ ਗਈ ਹੈ ਤੇ ਬਹੁਤ ਵੱਡਾ ਬਲਾਸਟ ਸੀ, ਬਹੁਤ ਵੱਡਾ ਜ਼ੋਰਦਾਰ ਧਮਾਕਾ ਸੀ, ਕਿਉਂਕਿ ਜਿਹੜੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ ਉਹਨਾਂ ਦੀਆਂ ਕਈਆਂ ਦੇ ਡੈੱਡ ਬੋਡੀਜ਼ ਵੀ ਨਹੀਂ ਮਿਲ ਸਕੀਆਂ ਤੇ ਉਹਨਾਂ ਦੇ ਅੰਗ ਜਿਹੜੇ ਨੇ, ਬਾਡੀ ਪਾਰਟਸ ਨੇ, ਉਹ ਕਾਫੀ ਦੂਰ ਤੱਕ ਖਿੱਲਰ ਗਏ ਜਦੋਂ ਇੰਨਾ ਜਿਹੜਾ ਧਮਾਕਾ ਹੋਇਆ। ਉਸ ਧਮਾਕੇ ਤੋਂ ਬਾਅਦ ਤੇ ਗੱਡੀਆਂ ਦੇ ਵੀ ਪਰਖੱਚੇ ਉੱਡ ਗਏ। ਤੇ ਇਹ ਲਾਲ ਕਿਲੇ ਦੇ ਨੇੜੇ ਜਿਹੜਾ ਬਿਲਕੁਲ ਧਮਾਕਾ ਹੋਇਆ 10 ਨਵੰਬਰ ਨੂੰ 6:52 ਤੇ, ਤੇ ਕਈ ਸੀਸੀਟੀਵੀਜ਼ ਹੁਣ ਸਾਹਮਣੇ ਆਈਆਂ ਨੇ, ਬਲਾਸਟ ਦੀ ਸੀਸੀਟੀਵੀ। ਤੇ ਉਸ ਵੇਲੇ ਪੀਕ ਆਵਰਸ ਸੀ ਦਿੱਲੀ ਦੇ ਵਿੱਚ, ਤਾਂ ਤੁਹਾਨੂੰ ਪਤਾ ਕਿ ਪਹਿਲਾਂ ਹੀ ਟ੍ਰੈਫਿਕ ਬਹੁਤ ਹੈ, ਕੰਜਸਟਡ ਰੋਡਸ ਨੇ, ਇੰਨਾ ਉੱਥੇ ਲੋਕ ਸੀਗੇ, ਭੀੜ ਭਾੜ ਵਾਲਾ ਇਲਾਕਾ, ਤੇ ਉਹੀ ਚੁਣਿਆ ਗਿਆ ਜਿਹੜਾ ਅੱਤਵਾਦੀ ਹੁਣ ਬਲਾਸਟ ਇਸ ਨੂੰ ਮੰਨਿਆ ਜਾ ਰਿਹਾ ਹੈ ਕਿ ਟੈਰਰ ਅਟੈਕ ਹੈ, ਤੇ ਇਸ ਨੂੰ ਲੈ ਕੇ ਕਈ ਗ੍ਰਿਫਤਾਰੀਆਂ ਵੀ ਹੋਈਆਂ ਨੇ। ਭੁਪਿੰਦਰ, ਇੱਕ ਫਰੀਦਾਬਾਦ ਦੇ ਵਿੱਚ ਇੱਕ ਯੂਨੀਵਰਸਿਟੀ ਹੈ ਜਿਸ ਦੇ ਨਾਲ ਇਸ ਦੇ ਤਾਰ ਜਿਹੜੇ ਨੇ ਉਹ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਫਰੀਦਾਬਾਦ ਦੇ ਵਿੱਚ ਜਿਹੜੀ ਯੂਨੀਵਰਸਿਟੀ ਦੇ ਵਿੱਚ ਕਈ ਪ੍ਰੋਫੈਸਰ ਅਤੇ ਕਿਉਂਕਿ ਤਿੰਨ ਕਾਲਜ ਨੇ ਤੇ ਉੱਥੇ ਛੋਟਾ ਇੱਕ ਮੈਡੀਕਲ ਹਸਪੀਟਲ ਵੀ ਹੈ, ਤੇ ਉਸ ਵੱਲਾਹ ਯੂਨੀਵਰਸਿਟੀ ਦੇ ਨਾਮ ਤੋਂ ਹੈ ਉਹ ਫਰੀਦਾਬਾਦ ਦੇ ਵਿੱਚ, ਜਿਹੜਾ ਉਮਰ ਮੁਹੰਮਦ ਹੈ ਜਿਹੜਾ ਇਸ ਦੇ ਵਿੱਚ ਮਾਰਿਆ ਵੀ ਗਿਆ, ਤੇ ਫਿਦਾਇਨ ਹਮਲਾ ਵੀ ਇਸ ਨੂੰ ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਆਤਮਘਾਤੀ ਹਮਲਾ ਸੀ। ਤੇ ਉਸ ਯੂਨੀਵਰਸਿਟੀ ਦੇ ਨਾਲ ਜੁੜੇ ਲੋਕਾਂ ਤੋਂ ਪੁੱਛਗਿੱਛ ਹੋ ਰਹੀ ਹੈ। ਜਿਹੜੇ ਇਸ ਤੋਂ ਪਹਿਲਾਂ 2900 ਕਿਲੋ ਵਿਸਫੋਟਕ ਦੇ ਨਾਲ ਫੜੇ ਗਏ, ਉਹਨਾਂ ਦੇ ਰਿਸ਼ਤੇਦਾਰਾਂ ਤੋਂ, ਕਰੀਬੀਆਂ ਤੋਂ ਪੁੱਛਗਿੱਛ ਹੋ ਰਹੀ ਹੈ। ਇੱਕ ਹੋਰ ਇੱਕ ਗੱਡੀ ਅੱਜ ਜ਼ਬਤ ਕੀਤੀ ਗਈ ਹੈ, ਇਕੋ ਸਪੋਰਟ, ਜਿਸ ਦੇ ਉੱਤੇ ਜਿਹੜਾ ਉਮਰ ਮੁਹੰਮਦ ਹੈਗਾ ਉਸ ਦਾ ਫਾਸਟੈਗ ਚੱਲ ਰਿਹਾ ਸੀਗਾ। ਤਾਂ ਜਾਂਚ ਜਾਰੀ ਹੈ, ਐਨਆਈਏ ਨੂੰ ਸੌਂਪ ਦਿੱਤੀ ਗਈ ਹੈ। ਤੇ ਅੱਜ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ 2 ਦਿਨਾਂ ਭੂਟਾਨ ਦੌਰੇ ਤੋਂ ਬਾਅਦ ਭਾਰਤ ਪਰਤੇ, ਜਿਸ ਤੋਂ ਬਾਅਦ ਫਿਰ ਉਹ ਸਿੱਧੇ ਹੀ ਐਲਐਨਜੇਪੀ ਹਸਪੀਟਲ ਹੈ ਜਿਹੜਾ, ਜਿੱਥੇ ਇਸ ਬਲਾਸਟ ਦੇ ਜ਼ਖਮੀ ਦਾ ਇਲਾਜ ਚੱਲ ਰਿਹਾ, ਉੱਥੇ ਪਹੁੰਚੇ, ਜ਼ਖਮੀਆਂ ਦਾ ਹਾਲ ਚਾਲ ਜਾਣਿਆ, ਹਮਦਰਦੀ ਜਤਾਈ ਤੇ ਭਰੋਸਾ ਦਿੱਤਾ ਕਿ ਅਸੀਂ ਦੋਸ਼ੀਆਂ ਨੂੰ ਬਖਸ਼ਾਂਗੇ ਨਹੀਂ। ਪਰ ਹਾਲੇ ਜਾਂਚ ਜਿਹੜੀ ਆ ਉਹ ਕਿਸੇ ਤਣ ਪਤਣ ਨਹੀਂ ਲੱਗੀ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਐਨਆਈਏ ਇਸ ਮਸਲੇ ਦੀ ਜਾਂਚ ਕਰ ਰਹੀ ਹੈ ਭੁਪਿੰਦਰ। ਇਸ ਦੇ ਨਾਲ ਹੀ ਜਿਹੜੀ ਤਰਨਤਾਰਨ ਜ਼ਿਮਨੀ ਚੋਣ ਹੈ, ਤਰਨਤਾਰਨ ਜ਼ਿਮਨੀ ਚੋਣ ਦੇ ਲਈ ਕਿਉਂਕਿ ਵੋਟਾਂ ਪੈਣ ਦਾ ਕੰਮ ਤਾਂ ਪੂਰਾ ਹੋ ਗਿਆ ਸੀ, ਕਰੀਬ 60-61% ਵੋਟ ਪਈ ਹੈ ਤੇ ਨਤੀਜਾ ਹੁਣ 14 ਤਰੀਕ ਨੂੰ ਆਉਣਾ। ਪਰ ਉਸ ਤੋਂ ਪਹਿਲਾਂ ਅੱਜ ਜਿਹੜੇ ਕੰਚਨਪ੍ਰੀਤ ਕੌਰ ਨੇ, ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੇ ਬੇਟੀ ਨੇ, ਧੀ ਨੇ, ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੀ ਉਲੰਘਣਾ ਕੀਤੀ ਹੈ, ਉਹਨਾਂ ਨੇ ਕੁਝ ਵੀਡੀਓਜ਼ ਅਪਲੋਡ ਕੀਤੀਆਂ ਨੇ, ਉਹਨਾਂ ਨੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ। ਦਰਅਸਲ ਜਿਸ ਦਿਨ ਇਲੈਕਸ਼ਨ ਸੀ ਤਾਂ ਜਿਹੜੇ ਉੱਥੋਂ ਦੇ ਐਸਐਸਪੀ ਨੇ ਤਰਨਤਾਰਨ ਦੇ, ਉਹਨਾਂ ਦੇ ਨਾਲ ਬਹਿਸ ਹੋ ਗਈ ਸੀ ਕਿ ਸਾਡੇ ਬੂਥਾਂ ਦੇ ਉੱਤੇ ਬੂਥ ਕੈਪਚਰਿੰਗ ਦੀ ਕੋਸ਼ਿਸ਼ ਹੋ ਰਹੀ ਹੈ, ਸਾਡੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਤਾਂ ਉਸ ਦੌਰਾਨ ਜਿਹੜਾ ਰਿਟਰਨਿੰਗ ਅਫਸਰ ਆ ਉਹਨਾਂ ਦੀ ਸ਼ਿਕਾਇਤ ਤੇ ਪਰਚਾ ਦਰਜ ਜਿਹੜਾ ਹੈ ਉਹ ਹੋਇਆ ਹੈ। ਕੰਚਨਪ੍ਰੀਤ ਕੌਰ ਨੇ, ਸੁਖਵਿੰਦਰ ਕੌਰ ਜਿਹੜੇ ਰੰਧਾਵਾ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ, ਉਹਨਾਂ ਦੇ ਧੀ ਨੇ। ਤੇ ਦੂਜੇ ਪਾਸੇ ਅਕਾਲੀ ਦਲ ਕਹਿ ਰਿਹਾ ਹੈ ਕਿ ਇਹ ਬਦਲਾਖੋਰੀ ਹੈ, ਇਹ ਵੈਂਡੇਟਾ ਹੈ, ਜਾਣਬੁੱਝ ਕੇ ਇਹ ਪਰਚਾ ਜਿਹੜਾ ਉਹ ਕੀਤਾ ਗਿਆ ਹੈ। ਹਾਲਾਂਕਿ ਹੁਣ ਨਤੀਜਿਆਂ ਦਾ ਇੰਤਜ਼ਾਰ ਹੈ ਤੇ 14 ਤਰੀਕ ਨੂੰ ਕਿਸ ਦੇ ਹੱਕ ਦੇ ਵਿੱਚ ਨਤੀਜੇ ਆਉਣਗੇ ਇਹ ਵੀ ਦੇਖਣਾ ਹੋਏਗਾ ਭੁਪਿੰਦਰ ਜੀ।
ਜੀ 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 ਤੇ ਚਲੋ ਦੇਖਦੇ ਹਾਂ ਹੁਣ ਜਦੋਂ ਰਿਜ਼ਲਟ ਜੋ ਕੁਝ ਵੀ ਆਉਂਦੇ ਨੇ।